ਚਾਲੀ ਸਾਲ ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਨਾਲ ਰਿਹਾ, ਸੈਂਤੀ ਤੋਂ ਚਾਲੀ ਸਾਲ, ਚਾਰ ਉਦਾਸੀਆਂ 'ਚ ਇੰਨਾ ਟਾਈਮ ਲੱਗ ਗਿਆ ਸੀ। ਦੋਨੇ ਹੁੰਦੇ ਸੀ। ਗੁਰਬਾਣੀ ਕਹਿੰਦੀ ਹੈ ਨਾ, ਬਾਰਾਂ ਭਾਈ ਗੁਰਦਾਸ ਬਾਰ ਪਹਿਲੀ ਪੌੜੀ ਪੈਂਤੀ ਤੇ, ਬਾਬਾ ਗਿਆ ਬਗਦਾਦ ਨੂੰ ਬਾਹਰ ਜਾਏ ਕੀ ਆਸਾਨਾ, ਇੱਕ ਬਾਬਾ ਆਕਾਰ ਰੂਪ, ਦੂਜਾ ਰਬਾਬੀ ਮਰਦਾਨਾ। ਹੁਣ ਜਦ ਭਾਈ ਮਰਦਾਨਾ ਰੋਜ਼ੇ ਰੱਖਦਾ ਸੀ, ਜੰਗਲ 'ਚ ਪਹਾੜ 'ਚ ਬੈਠੇ ਹੋਣਗੇ, ਤਾਂ ਉਹਦੇ ਰੋਜ਼ੇ ਕੌਣ ਘੁਲਾਉਂਦਾ ਹੋਊਗਾ? ਗੁਰੂ ਨਾਨਕ ਸਾਹਿਬ ਹੀ ਘੁਲਾਉਂਦੇ ਹੋਣਗੇ ਨਾ, ਘੁਲਾਉਂਦੇ ਹੋਣਗੇ ਨਾ। ਜਦੋਂ ਕੋਈ ਬੰਦਾ ਹੈ ਹੀ ਨਹੀਂ ਦਿਖ ਰਿਹਾ, ਇੰਨੇ ਚਾਲੀ ਸਾਲ ਗੁਜ਼ਾਰੇ ਨੇ, ਤੇ ਗੁਰੂ ਸਾਹਿਬ ਨੇ ਭਾਈ ਮਰਦਾਨੇ ਨੂੰ ਆਪਣਾ ਭਾਈ ਕਿਹਾ ਸੀ। ਇਸ ਕਰਕੇ ਭਾਈ ਕਹਿੰਦਾ, ਛੂਤ ਛਾਤ ਸੰਬੰਧੀ ਗੁਰਮਤਿ ਸਿਧਾਂਤ ਦੇ ਪੰਨਾ ਨੰਬਰ ਅੱਠ ਤੇ ਦਰਜ ਹੈ ਸਿੱਖ ਇਤਿਹਾਸ 'ਚ ਕਿ ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨੇ ਨੂੰ ਆਪ ਹੀ ਭਾਈ ਦੀ ਪਦਵੀ ਦਿੱਤੀ ਸੀ। ਬੰਨਾ ਚਾਲੀ ਸਾਲ ਕੋਈ ਨਾਲ ਰਹਿ ਜਾਂਦਾ। ਹੁਣ ਜਦ ਗੁਰੂ ਨਾਨਕ ਸਾਹਿਬ ਰੋਜ਼ਾ ਘਲਾਉਂਦੇ ਹੋਣਗੇ ਤੇ ਕਦੇ ਕਦੇ ਰੱਖਦੇ ਵੀ ਹੋਣਗੇ। ਸਹਿਰੀ ਅਫਤਾਰੀ ਤਾਂ ਗੁਰੂ ਸਾਹਿਬ ਹੀ ਕਰਾਉਂਦੇ ਸੀ ਨਾ, ਤੇ ਸਫ਼ਰ 'ਚ ਹੁੰਦਾ। ਜਿਹੜੀ ਬੁਰਾਈ ਤੋਂ ਬਚਦੇ ਹੋਏ ਗੁਜ਼ਾਰਾਂਗੇ ਤਾਂ ਬਾਕੀ ਦੇ ਗਿਆਰਾਂ ਮਹੀਨੇ ਵੀ ਅਸੀਂ ਉਸ ਤਰ੍ਹਾਂ ਹੀ ਜ਼ਿੰਦਗੀ ਗੁਜ਼ਾਰਨ ਵਾਲੇ ਬਣ ਜਾਵਾਂਗੇ। ਮਤਲਬ ਹੈ ਅਸੀਂ ਬਾਹਰੋਂ ਵੀ ਸਹੀ ਹੋਈਏ, ਅੰਦਰੋਂ ਵੀ ਸਹੀ ਹੋਈਏ। ਇਹ ਸਮਝ ਲਓ, ਇੱਕ ਘੋੜਾ ਹੁੰਦਾ ਨਾ, ਇੱਕ ਘੋੜੇ ਦਾ ਸਵਾਰ ਹੁੰਦਾ। ਘੋੜਾ ਤਾਂ ਉਧਰ ਨੂੰ ਚੱਲਦਾ ਜਿਹਨੂੰ ਸਵਾਰ ਲੈ ਕੇ ਜਾਂਦਾ। ਕਾਰ ਹੁੰਦੀ, ਤੁਸੀਂ ਕਾਰ 'ਚ ਬੈਠੇ ਹੋ ਨਾ, ਬੈਠੇ ਹੋ ਕਾਰ 'ਚ, ਡਰਾਈਵਰ ਜਿੱਧਰ ਨੂੰ ਮੋੜੂਗਾ ਉਧਰ ਨਹੀਂ ਮੁੜੂਗੀ ਨਾ ਕਾਰ, ਤਾਂ ਆਪਣੀ ਮਰਜ਼ੀ ਨਾਲ ਕਾਰ ਨਹੀਂ ਮੁੜ ਸਕਦੀ। ਬਿਲਕੁਲ ਇਸੇ ਤਰ੍ਹਾਂ ਹੀ ਇਹ ਜਿਹੜਾ ਸਰੀਰ ਹੈ, ਇਹ ਸਵਾਰੀ ਹੈ, ਇਹ ਸਵਾਰੀ ਹੈ। ਜਿਹੜੀ ਰੂਹ ਹੈ, ਇਹਦੀ ਸਵਾਰ ਹੈ। ਜਦ ਸਾਡੀ ਰੂਹ ਬਣ ਗਈ ਨਾ, ਆਤਮਾ ਬਣ ਗਈ, ਫਿਰ ਸਾਡਾ ਸਰੀਰ ਮਾੜੇ ਕੰਮਾਂ ਕੰਨੀ ਨਹੀਂ ਜਾਊਗਾ। ਜਦ ਆਤਮਾ ਸਹੀ ਹੈ, ਇਹ ਆਤਮਾ ਜਿਹੜੀ ਸਾਡੀ ਜਿਹੜੀ ਸਾਡੀ ਸਵਾਰੀ ਹੈ ਨਾ, ਸਵਾਰ ਸੌਰੀ, ਉਹਨੂੰ ਸਹੀ ਕਰਨ ਦਾ ਇੱਕ ਕੋਰਸ ਹੈ, ਤਾਂ ਕਿ ਤੇਰੀ ਜਿਹੜੀ ਜ਼ਿੰਦਗੀ ਦੀ ਗੱਡੀ ਹੈ ਨਾ, ਤੇਰੇ ਸਰੀਰ ਵਾਲੀ ਗੱਡੀ, ਇਹ ਸਹੀ ਚੱਲੇ। ਇਸ ਲਈ ਰੋਜ਼ੇ ਫਰਜ਼ ਕੀਤੇ ਗਏ ਨੇ। ਦੂਸਰਾ ਰੋਜ਼ੇ ਦਾ ਅਰਥ ਇਹ ਹੈਗਾ, ਇਹ ਤਾਂ ਹੈਗਾ ਅਰਬੀ ਦਾ ਅਰਥ, ਜਿਹੜਾ ਉਰਦੂ ਲਫ਼ਜ਼ ਹੈ ਰੋਜ਼ਾ, ਰੋਜ਼ਾ ਦਾ ਅਰਥ ਹੁੰਦਾ ਸਬਰ, ਬਰਦਾਸ਼ਤ, ਹਮਦਰਦੀ, ਸਹਿਨਸ਼ੀਲਤਾ, ਇਹ ਖੈਰ ਖਾਹੀ, ਗੁੱਸੇ ਤੇ ਕਾਬੂ ਪਾਉਣਾ, ਇਹ ਰੋਜ਼ੇ ਦਾ ਫਲ ਹੈ। ਜਦ ਤੂੰ ਰੋਜ਼ਾ ਰੱਖੇਗਾ, ਜਦ ਆਪਾਂ ਕਿਸੇ ਦੀ ਮਾੜੀ ਚੰਗੀ ਗੱਲ ਉਹਨੂੰ ਸਹਿ ਲੈਂਦੇ ਹਾਂ, ਇਹ ਬੰਦਾ ਮਾਫ ਛੱਡ, ਕੋਈ ਨਾ ਯਾਰ ਹੋ ਗਿਆ, ਛੱਡ, ਮੈਂ ਕੁਛ ਨਹੀਂ ਕਹਿਣਾ, ਰੋਜ਼ਾ ਹੈ ਮੇਰਾ। ਜਦ ਇਹ ਆਦਤ ਪੈ ਜੂ ਨਾ, ਜੇ ਇਹ ਆਦਤ ਨਾ ਹੋਵੇ ਘਰ ਨਹੀਂ ਚੱਲਦਾ ਇੱਕ। ਜੇ ਆਪਾਂ ਦੂਸਰੇ ਬੱਚੇ ਦੀ ਗਲਤੀ ਨਾ ਮਾਫ ਕਰੀਏ, ਵਹੁਟੀ ਦੀ ਗਲਤੀ ਮਾਫ ਨਾ ਕਰੀਏ, ਤਾਂ ਘਰ 'ਚ ਲੜਾਈਆਂ ਹੁੰਦੀਆਂ ਨੇ। ਫਿਰ ਆਪਾਂ ਸਮਾਜ ਕਿਵੇਂ ਚਲਾਵਾਂਗੇ, ਮੁਲਕ ਕਿਵੇਂ ਚਲਾਵਾਂਗੇ? ਇਹ ਆਦਤ ਪਾਉਣ ਦਾ ਨਾਮ ਰੋਜ਼ਾ ਹੈ। ਇਸ ਚੀਜ਼ ਨੂੰ ਗੁਰੂ ਸਾਹਿਬ ਕਹਿੰਦੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਸੂਹੀ ਮਹੱਲਾ ਪਹਿਲਾ ਅੰਗ ਸੱਤ ਸੌ ਛਿਆਹਠ ਤੇ, ਸਾਂਝ ਕਰੀਜੇ ਗੁਨਹ ਕੇਰੀ ਛੋੜ ਅਵਗੁਣ ਚੱਲੀਏ। ਸਾਂਝ ਕਰੀਜੇ, ਲੋਕਾਂ ਦੇ ਔਗੁਣਾਂ ਨੂੰ, ਲੋਕਾਂ ਦੀਆਂ ਗਲਤੀਆਂ ਨੂੰ, ਲੋਕਾਂ ਦੀਆਂ ਕਮੀਆਂ ਨੂੰ ਵਿਸਾਰਦੇ ਹੋਏ, ਛੱਡਦੇ ਹੋਏ, ਦਰਗੁਜ਼ਰ ਕਰਦੇ ਹੋਏ ਉਹਨਾਂ ਦੀਆਂ ਚੰਗਿਆਈਆਂ ਤੇ ਭਲੇ ਕਰਮਾਂ ਨਾਲ ਸਾਂਝ ਪੈਦਾ ਕਰਕੇ ਜੀਵਨ ਗੁਜ਼ਾਰਨਾ ਚਾਹੀਦਾ ਹੈ, ਕਿਉਂਕਿ ਔਗੁਣਾਂ ਤੋਂ ਪਾਕ ਤਾਂ ਸੰਸਾਰ ਦਾ ਕੋਈ ਵਿਅਕਤੀ ਤੇ ਜਾਤੀ ਨਹੀਂ ਹੋ ਸਕਦੀ, ਹੈ ਹੀ ਨਹੀਂ ਕੋਈ।
ਇਸ ਲਈ ਇਹ ਰੋਜ਼ੇ ਨਾਲ ਹੁੰਦਾ ਵੀ ਨਹੀਂ ਯਾਰ। ਤੀਸਰੀ ਹਮਦਰਦੀ ਕੀ ਹੈ? ਹਮਦਰਦੀ ਇਸਲਾਮ ਦੀ ਇੱਕ ਸਿੱਖਿਆ ਹੈ, ਉਹ ਮੁਸਲਮਾਨ ਨਹੀਂ ਜਿਹੜਾ ਖੁਦ ਦਾ ਢਿੱਡ ਭਰ ਕੇ ਖਾ ਲਵੇ ਆਪ ਤਾਂ, ਪਰ ਉਹਦਾ ਗੁਆਂਢੀ ਭੁੱਖਾ ਸੋਵੇ। ਤੂੰ ਦੇਖ ਤੇਰੇ ਆਲੇ ਦੁਆਲੇ ਕੌਣ ਹੈ, ਕਿੰਨੇ ਲੋਕ ਨੇ ਜਿਹਨਾਂ ਨੂੰ ਰੋਟੀ ਨਹੀਂ ਮਿਲਦੀ ਹੈਗੀ, ਤੇਰਾ ਰੋਜ਼ਾ ਨਹੀਂ ਹੈਗਾ। ਇਹ ਹਮਦਰਦੀ ਪੈਦਾ ਕਰਦਾ ਹੈ। ਇੱਕ ਹਦੀਸ ਕੁਰਾਨ ਸ਼ਰੀਫ 'ਚ ਆਇਤ ਹੈ, ਸੂਰਤ ਮੁਦ- ਆਇਤ ਮੁ- ਉਹਦੀ ਅ, ਮੁਦੱਸਰ ਉਹਦਾ ਨਾਮ ਹੈ, ਉਹਦੀ ਆਇਤ ਨੰਬਰ ਚੁਤਾਲੀ 'ਚ ਕਿਹਾ ਗਿਆ ਹੈ, ਜਿਹੜੇ ਨਰਕ ਦੇ ਵਾਸੀ ਹੋਣਗੇ, ਜਿਹੜੇ ਨਰਕ 'ਚ ਜਾਣਗੇ, ਰੱਬ ਦੇ ਚਰਨਾਂ ਦੇ ਨਿਵਾਸ ਨੂੰ ਨਹੀਂ ਮਿਲੂਗਾ, ਉਹਨਾਂ ਜਿਹੜੇ ਨਰਕ ਦੇ ਵਾਸੀਆਂ ਦੀ ਕਿਹੜੀ ਖਾਸੀਅਤ ਬਿਆਨ ਕੀਤੀ ਗਈ ਹੈ, ਇੱਕ ਖਾਸ ਗੱਲ ਉਹ ਇਹ ਵੀ ਦੱਸੀ ਗਈ ਹੈ, ਉਹ ਜਿਹੜੇ ਭੁੱਖਿਆਂ ਨੂੰ ਭੋਜਨ ਨਹੀਂ ਕਰਾਉਂਦੇ, ਉਹ ਵੀ ਨਰਕ 'ਚ ਹੋਣਗੇ। ਉਹਨਾਂ ਦੀ ਖਾਸੀਅਤ ਇਹ ਹੋਊਗੀ ਜਿਹੜੇ ਲੋਕਾਂ ਨੂੰ ਭੋਜਨ ਨਹੀਂ ਕਰਾਉਂਦੇ। ਇਸ ਕਰਕੇ ਇਹਦੇ 'ਚ ਹਮਦਰਦੀ ਪੈਦਾ ਹੁੰਦੀ ਹੈ। ਜਦ ਮੈਂ ਹੁਣ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੰਢਿਆ ਰਿਹਾ, ਉਹਨੂੰ ਪਤਾ ਦਰਦ ਕਿੰਨਾ ਹੁੰਦਾ ਹੈ, ਹਨਾ? ਜਦੋਂ ਭੁੱਖਾ ਰਹਿਣਾ, ਮੈਂ ਦੇਖਦਾ ਵੀ ਲੋਕ ਭੁੱਖੇ ਨੇ ਯਾਰ, ਬੜੀ ਔਖੀ ਹੈ, ਲੇਕਿਨ ਜਦੋਂ ਭੁੱਖਾ ਰਹਿ ਕੇ ਦੇਖ ਰਿਹਾ, ਮੈਨੂੰ ਪਤਾ ਭੁੱਖ ਕੀ ਹੈ। ਉਹ ਭਾਈ ਤੂੰ ਦੇਖ ਤੇਰੇ ਆਲੇ ਦੁਆਲੇ ਕਿੰਨੇ ਲੋਕ ਨੇ ਜਿਹਨੂੰ ਦੋ ਟਾਈਮ ਦੀ ਰੋਟੀ ਵੀ ਨਹੀਂ ਮਿਲਦੀ, ਤੂੰ ਤਾਂ ਚਾਰ ਚਾਰ ਰੋਟੀਆਂ ਇਹਨਾਂ ਨੇ ਖਾ- ਭੋਜਨ ਖਾ ਰਹੇ ਹੈ, ਉਹਦੇ ਵਿੱਚੋਂ ਕੁਝ ਕੱਢ ਕੇ ਉਹਨਾਂ ਦੇ ਲੇਖੇ ਵੀ ਲਾ ਦੇ। ਇਸ ਇਹ ਚੀਜ਼ ਨੂੰ ਪੈਦਾ ਕਰਨ ਦਾ ਨਾਮ ਰੋਜ਼ਾ ਹੈ। ਤੇ ਚੌਥੀ ਗੱਲ ਜਿਹੜੀ ਮੈਂ ਕਹਿ ਰਿਹਾ ਸੀ, ਹੁਣ ਦੇਖੋ ਅੱਜ ਕੱਲ੍ਹ ਤਾਂ ਮੌਸਮ ਠੀਕ ਹੈ, ਜਦੋਂ ਅਸੀਂ ਪਹਿਲੀ ਵਾਰੀ ਆਏ ਥੇ ਬਹੁਤ ਗਰਮੀ ਸੀ, ਉਸ ਵੇਲੇ ਸੋਲਾਂ ਘੰਟਿਆਂ ਦਾ ਰੋਜ਼ਾ ਸੀ, ਸੋਲਾਂ ਘੰਟਿਆਂ ਦਾ। ਸਵੇਰੇ ਪੰਜ ਵਜੇ ਖਾ ਕੇ ਰਾਤ ਨੂੰ ਸੱਤ ਵਜੇ, ਸਾਢੇ ਸੱਤ ਵਜੇ ਰੋਜ਼ਾ ਖੁੱਲ੍ਹਦਾ ਹੈ। ਜੂਨ ਤੇ ਜੁਲਾਈ ਦਾ ਮਹੀਨਾ ਹੁੰਦਾ ਹੈ, ਗਰਮੀ ਨਾਲ ਆਪਾਂ ਥੋੜ੍ਹਾ ਖੇਤਾਂ 'ਚ ਕੰਮ ਕਰਦੇ ਹਾਂ, ਕੀ ਹਾਲ ਹੋ ਜਾਂਦਾ ਹੈ, ਹੈਨਾ? ਪਾਣੀ ਮੈਨੂੰ ਤਰਸਦਾ ਹੁੰਦਾ, ਪਰ ਰੋਟੀ ਨਾ ਮਿਲੇ ਪਰ ਪਾਣੀ ਮਿਲੇ। ਦੁਪਹਿਰ ਦਾ ਟਾਈਮ ਦੋ ਤਿੰਨ ਵਜੇ ਦਾ ਬੰਦਾ ਖੇਤੀ 'ਚ ਆਉਂਦਾ, ਮੰਡੀ 'ਚ ਆਉਂਦਾ, ਉਹ ਫਿਰ ਮੂੰਹ ਨਹਾਉਂਦਾ ਧੋਂਦਾ, ਕੁਰਲੀ ਕਰਦਾ, ਕੁਰਲੀ ਕਰਦਾ ਉਹਦੇ ਕੋਸ਼ਿਸ਼ ਹੁੰਦੀ ਹੈ ਮੇਰੇ ਇੱਕ ਬੂੰਦ ਵੀ ਅੰਦਰ ਨਾ ਚਲੀ ਜਾਵੇ, ਇੱਕ ਬੂੰਦ ਪਾਣੀ ਦੀ। ਹਾਲਾਂਕਿ ਬਾਥਰੂਮ 'ਚ ਉਹਨੂੰ ਕੋਈ ਦੇਖ ਨਹੀਂ ਰਿਹਾ ਹੁੰਦਾ, ਕੁੰਡਾ ਲੱਗਿਆ ਹੁੰਦਾ। ਉਹਨੂੰ ਇਹ ਹੁੰਦਾ ਮੇਰਾ ਰੱਬ ਦੇਖ ਰਿਹਾ ਹੈ, ਉਹਨੂੰ ਅਹਿਸਾਸ ਰਹਿੰਦਾ ਨਹੀਂ ਮੇਰਾ ਰੱਬ ਦੇਖ ਰਿਹਾ, ਜੇ ਮੈंने ਪੀ ਲਿਆ ਲੋਕਾਂ ਨੂੰ ਤਾਂ ਨਹੀਂ ਪਤਾ ਲੱਗਣਾ, ਲੇਕਿਨ ਜਿਹਦੇ ਵਾਸਤੇ ਮੈंने ਰੋਜ਼ਾ ਰੱਖਿਆ ਹੈ ਤੇ ਉਹਨੇ ਦੇਖ ਲਿਆ ਫਿਰ ਕੀ ਫਾਇਦਾ। ਇਹ ਹਰ ਪਾਸੇ ਨਹੀਂ ਯਾਰ ਮੇਰਾ ਰੋਜ਼ਾ ਹੈ, ਹੈਨਾ? ਇਸ ਚੀਜ਼ ਦੇ ਅਹਿਸਾਸ ਦੇ ਪੈਦਾ ਕਰਨ ਦਾ ਨਾਮ ਰੋਜ਼ਾ ਹੈ ਕਿ ਮੇਰਾ ਪ੍ਰਭੂ, ਮੇਰਾ ਰੱਬ ਮੈਨੂੰ ਹਰ ਵੇਲੇ ਦੇਖ ਰਿਹਾ ਹੈ, ਉਹ ਮੇਰੇ ਅੰਗ ਸੰਗ ਹੀ ਹੈ। ਆਪਾਂ ਕਹਿੰਦੇ ਹਾਂ ਰੱਬ ਕੌਣ ਹੈ? ਉਹ ਹਰ ਜਗ੍ਹਾ ਮੌਜੂਦ ਹੈ, ਹਰ ਇੱਕ ਨੂੰ ਦੇਖਦਾ ਹੈ ਤੇ ਹਰ ਇੱਕ ਦੀ ਸੁਣਦਾ ਹੈ। ਇਹ ਅਹਿਸਾਸ ਪੈਦਾ ਹੋ ਜਾਊਗਾ ਜਦ ਇੱਕ ਮਹੀਨਾ ਲਗਾਤਾਰ, ਫਿਰ ਉਹ ਗਿਆਰਾਂ ਮਹੀਨੇ ਵੀ ਕਿਸ ਤੋਂ ਰਿਸ਼ਵਤ ਨਹੀਂ ਲਊਗਾ, ਕਿਸੇ ਦੀ ਵੱਟ ਨਹੀਂ ਵੱਢੂਗਾ, ਯਤੀਮ ਭਤੀਜੇ ਦੀ ਜ਼ਮੀਨ ਨਹੀਂ ਦੱਬੂਗਾ, ਵਿਧਵਾ ਭਰਜਾਈ ਦੀ ਹੱਕ ਨਹੀਂ ਮਾਰੂਗਾ ਉਹ। ਹੁਣ ਪਤਾ ਛੱਡ ਜਾਣਾ ਮੈंने ਇੱਥੇ, ਇੱਥੇ ਰਹਿ ਜਾਣਾ। ਰੂਹ ਦੇ ਆਤਮਾ ਦੇ ਨਸ਼ਿਆਂ ਨੂੰ ਛੁਡਾਉਣ ਦਾ, ਜਿਹੜੇ ਆਤਮਾ ਨੂੰ ਐਬ ਲੱਗੇ ਹੋਏ ਨੇ, ਜਿਵੇਂ ਸਾਡੇ ਸਰੀਰ ਨੂੰ ਐਬ ਲੱਗ ਗਿਆ ਨਾ ਨਸ਼ੇ ਦਾ, ਆਤਮਾ ਨੂੰ ਵੀ ਐਬ ਲੱਗਦੇ ਨੇ, ਉਹ ਆਤਮਾ ਦੇ ਐਬਾਂ ਨੂੰ, ਨਸ਼ਿਆਂ ਨੂੰ ਛੁਡਾਉਣ ਦਾ ਇੱਕ ਮਿੰਟ ਦਾ ਟ੍ਰੇਨਿੰਗ ਕੋਰਸ ਹੈ, ਜਿਵੇਂ ਨਸ਼ਾ ਛੁਡਾਊ ਕੇਂਦਰ 'ਚ ਹੁੰਦਾ। ਕਾਹਦਾ ਐਬ? ਲਾਲਚ ਦਾ, ਝੂਠ ਦਾ, ਰਿਸ਼ਵਤਖੋਰੀ ਦਾ, ਧੋਖਾ ਦੇਣ ਦਾ, ਕਿਸੇ ਜ਼ਮੀਨ ਦੱਬਣ ਦਾ, ਇਹ ਐਬ ਨੇ ਸਾਰੇ ਆਤਮਾ ਦੇ। ਇਹਨਾਂ ਨੂੰ ਛੁਡਾਉਣ ਲਈ ਇੱਕ ਮਹੀਨੇ ਦਾ ਟ੍ਰੇਨਿੰਗ ਕੋਰਸ ਹੈ। ਤਾਂ ਜਦ ਇੱਕ ਮਹੀਨਾ ਰੱਖੇਗਾ, ਨਸ਼ੇ ਤੋਂ ਬਚੇਗਾ, ਇਹ ਐਬਾਂ ਤੋਂ, ਤਾਂ ਫਿਰ ਤੇਰਾ ਆਤਮਾ ਗਿਆਰਾਂ ਮਹੀਨੇ ਵੀ ਤੂੰ ਬਚਣ ਵਾਲਾ ਬਣ ਜਾਏਗਾ। ਹੁਣ ਇਹਦਾ ਹੋਰ ਸਰੀਰ ਨੂੰ ਕੀ ਫਾਇਦਾ ਹੁੰਦਾ, ਤੁਹਾਨੂੰ ਮੈਂ ਦੱਸ ਦਵਾਂ, ਫਿਰ ਆਪਾਂ ਉਹ ਗੱਲ ਤੇ ਆਉਣਾ। ਮੈਨੂੰ ਆਹ ਜਿਹੜਾ ਸ਼ਬਦ ਗਾਇਆ ਉਹਦੇ ਬਾਰੇ ਗੱਲ ਕਰਨੀ ਹੈ। ਇਹ ਸਰੀਰ ਨੂੰ ਕੀ ਫਾਇਦਾ ਹੁੰਦਾ ਹੈ? ਸਰੀਰ ਨੂੰ ਫਾਇਦਾ ਇਹ ਹੁੰਦਾ ਹੈ, ਸਾਡਾ ਇੱਕ ਸਿਸਟਮ ਹੈ ਮੈਟਾਬੋਲਿਜ਼ਮ, ਜਿਹੜਾ ਅਸੀਂ ਭੋਜਨ ਖਾਂਦੇ ਹਾਂ ਉਹ ਹਜ਼ਮ ਕਰਕੇ ਜਿਹੜਾ ਖੂਨ ਬਣਨਾ, ਰੋਟੀ ਇੱਧਰ ਉੱਧਰ ਲੱਗਣੀ, ਉਹ ਸਾਰਾ ਉਹਨੂੰ ਉਹਨੂੰ ਮੈਟਾਬੋਲਿਜ਼ਮ ਕਹਿੰਦੇ ਨੇ। ਰੋਜ਼ਾ ਰੱਖਣ ਨਾਲ ਕੀ ਹੁੰਦਾ ਹੈ? ਸਾਡਾ ਜਿਹੜਾ ਮੈਟਾਬੋਲਿਜ਼ਮ ਹੈ ਉਹਦੇ ਰੇਟ 'ਚ ਬਿਹਤਰੀ ਆਉਂਦੀ ਹੈ। ਸਾਇੰਸਦਾਨ ਇਹ ਕਹਿੰਦੇ ਨੇ, ਮੈਂ ਨਹੀਂ ਕਹਿੰਦਾ, ਇੱਕ ਪਿੱਛੇ ਦੇ ਜਾਪਾਨ ਦੇ ਸਾਇੰਟਿਸਟ ਨੇ ਕੀਤਾ, ਬਾਕੀ ਸਾਇੰਸਦਾਨ ਵੀ ਕਹਿੰਦੇ ਨੇ ਵੀ ਰੋਜ਼ੇ ਰੱਖਣ ਨਾਲ, ਯਾਨੀ ਕਿ ਭੁੱਖਾ ਰਹਿਣਾ ਜਿਹੜਾ ਆਪਾਂ, ਜਿਹੜਾ ਇਹ ਸਿਸਟਮ ਹੈ ਸਾਡਾ ਡੀਟੌਕਸੀਫਿਕੇਸ਼ਨ, ਜਿਹਨੂੰ ਜਿਹੜਾ ਉਹ ਗੰਦੇ ਸੈੱਲਾਂ ਨੂੰ ਖਾਂਦੇ ਨੇ ਨਾ, ਉਹਨੂੰ ਟੌਕਸਿਨ ਨੂੰ, ਉਹਨਾਂ ਨੂੰ ਖਾਣ ਦਾ ਜਿਹੜਾ ਅਮਲ ਹੈ, ਕਿਰਿਆ, ਉਹਨੂੰ ਡੀਟੌਕਸੀਫਿਕੇਸ਼ਨ ਕਹਿੰਦੇ ਨੇ। ਜਿਹੜਾ ਡੀਟੌਕਸੀਫਿਕੇਸ਼ਨ ਦਾ ਅਮਲ ਹੈ, ਇਹ ਕੈਂਸਰ ਦੇ ਕਾਰਨਾਂ ਨੂੰ ਵੀ ਖਤਮ ਕਰਨ 'ਚ ਲਾਭਦਾਇਕ ਸਿੱਧ ਹੁੰਦਾ ਹੈ। ਇਹਦੇ ਨਾਲ ਜਿਹੜੇ ਜਿਹਨਾਂ ਜਿਹੜਾ ਕੈਂਸਰ ਹੁੰਦਾ ਨਾ ਕੈਂਸਰ, ਉਹ ਕਾਰਨਾਂ ਨੂੰ ਵੀ ਖਤਮ ਕਰਨ ਦਾ ਇੱਕ ਜ਼ਰੀਆ ਹੈ ਇਹ। ਸਾਇੰਸਦਾਨ ਕਹਿੰਦੇ ਅੱਜ ਉਹ ਸੱਚੇ ਰੱਬ ਦੀਆਂ ਨਜ਼ਰਾਂ 'ਚ ਉਹੀ ਲੋਕ ਪ੍ਰਵਾਨ ਹੁੰਦੇ ਨੇ ਤੇ ਉਹੀ ਉਸ ਨੂੰ ਮਕਬੂਲ ਹਨ ਜਿਹੜੇ ਉਸ ਇੱਕੋ ਇੱਕ ਰੱਬ ਦੀ ਉਪਾਸਨਾ ਕਰਦੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਆਸਾ ਮਹੱਲਾ ਪਹਿਲਾ ਅੰਗ ਚਾਰ ਸੌ ਸੱਤਰ। ਖਸਮ ਛੋੜ ਦੂਜੇ ਲਗੇ ਡੂਬੇ ਸੇ ਬੰਜਾਰਿਆ। ਉਹ ਲੋਕ ਜਿਹੜੇ ਉਸ ਇੱਕ ਖਸਮ ਨੂੰ ਛੱਡ ਕੇ, ਉਸ ਇੱਕ ਰੱਬ ਨੂੰ ਛੱਡ ਕੇ ਮੜੀਆਂ ਮਸਾਨਾਂ ਤੋਂ, ਮਜ਼ਾਰਾਂ ਤੋਂ, ਇੱਧਰੋਂ ਉੱਧਰੋਂ ਮੰਗਦੇ ਫਿਰਦੇ ਨੇ, ਉਹ ਯਾਦ ਰੱਖਣ ਉਹਨਾਂ ਨੂੰ ਇਸ ਤਰ੍ਹਾਂ ਕੁਝ ਵੀ ਹਾਸਲ ਹੋਣ ਵਾਲਾ ਨਹੀਂ, ਪ੍ਰਾਪਤ ਹੋਣ ਵਾਲਾ ਨਹੀਂ, ਬਲਕਿ ਉਹ ਲੋਕ ਬਹੁਤ ਹੀ ਨਾਕਾਮੀ ਤੇ ਨਾਮੁਰਾਦੀ ਦੀ ਮੌਤ ਮਰਨਗੇ। ਅੱਲਾਹ ਪਾਕ ਪਾਕ ਹੈ, ਇਹ ਮਤਲਬ ਇਹ ਹੈ ਨਾ ਉਹਦੇ ਕੰਮਾਂ 'ਚੋਂ ਸਾਂਝੀ ਹੈ ਕੋਈ ਉਹਦਾ, ਨਾ ਉਹਦੀ ਹੋਂਦ ਦੀ ਕੋਈ ਸਾਂਝੀ ਹੈ। ਫਿਰ ਰੱਬ ਕਿਵੇਂ ਸਹਿਣ ਕਰੂਗਾ ਵੀ ਉਹਦੇ ਬਣਾਏ ਹੋਏ ਬੰਦੇ ਕਿਸੇ ਹੋਰ ਦੇ ਅੱਗੇ ਝੁਕਣ, ਕਿਸੇ ਹੋਰ ਨੂੰ ਰੱਬ ਮੰਨਣ, ਕਿਸੇ ਹੋਰ ਤੋਂ ਮੁਰਾਦਾਂ ਮੰਗਣ ਜਾ ਕੇ, ਕਰੂਗਾ ਸਹਿਣ? ਇਹਨੂੰ ਕਹਿੰਦੇ ਨੇ ਅੱਲਾਹ ਪਾਕੋਂ ਪਾਕ ਹੈ, ਸ਼ੱਕ ਕਰੂੰ ਜੇ ਦੂਸਰ ਹੋਏ, ਦੂਸਰਾ ਨਹੀਂ ਹੈਗਾ। ਫਿਰ ਕਹਿੰਦਾ ਬੰਦੇ ਖੋਜ ਦਿਲ ਹਰ ਰੋਜ਼, ਤੂੰ ਦਿਲ ਨੂੰ ਖੋਜ, ਇਹਦੇ ਵਿੱਚ ਮਿਲਾਵਟ ਤਾਂ ਨਹੀਂ ਆ ਰਹੀ, ਗੜਬੜ ਤਾਂ ਨਹੀਂ ਆ ਰਹੀ, ਕਿਸੇ ਹੋਰ ਤਾਂ ਨਹੀਂ ਜਾ ਰਿਹਾ। ਇੱਕ ਦਿਨ ਛੱਡ ਕੇ ਜਾਣਾ ਹੈ, ਫਿਰ ਸਾਡੇ ਲੇਖਾ ਜੋਖਾ ਦੇਣਾ ਹੈ। ਸਾਡਾ ਹਰ ਕੰਮ ਲਿਖਿਆ ਜਾ ਰਿਹਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਆਸਾ ਮਹੱਲਾ ਪੰਜਵਾਂ ਅੰਗ ਤਿੰਨ ਸੌ ਤਰਾਨਵੇਂ ਦੇ ਚਿੱਤਰ ਗੁਪਤ ਸਭ ਲਿਖਤੇ ਲੇਖਾ। ਫਿਰ ਪਿੰਡਾਂ 'ਚ ਵੋਟਾਂ ਪੈਂਦੀਆਂ ਨੇ, ਉਹ ਰਿਜ਼ਲਟ ਨਿਕਲਦਾ ਹੁੰਦਾ ਨਾ, ਉਹ ਤਾਂ ਹੀ ਪਾਉਂਦੇ ਆਪਾਂ ਵੋਟਾਂ। ਵੋਟਾਂ ਪਾਉਣ ਦਾ ਕੀ ਫਾਇਦਾ? ਆਪਾਂ ਸਕੂਲ ਜਾ ਕੇ ਪ੍ਰੀਖਿਆ ਦਿੰਦੇ ਆ, ਕਾਹਦੇ ਵਾਸਤੇ? ਰਿਜ਼ਲਟ ਆਊਗਾ ਨਾ, ਹੈ ਤੇਰਾ ਰਿਜ਼ਲਟ ਨਿਕਲਣਾ ਇੱਕ ਦਿਨ, ਜਿਹਦੇ ਬਾਰੇ ਗੁਰਬਾਣੀ 'ਚ ਕਿਹਾ ਗਿਆ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਰਾਮਕਲੀ ਸ਼ਲੋਕ ਮਹੱਲਾ ਪਹਿਲਾ ਅੰਗ ਨੌ ਸੌ ਤਰਵੰਜਾ, ਨਾਨਕ ਆਖੇ ਰੇ ਮਨਾ ਸੁਣੀਏ ਸਿੱਖ ਸਹੀ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਬਹੀ।
ਅੱਜ ਚਾਹੇ ਮਾੜਾ ਬੰਦਾ ਜ਼ੁਲਮ ਕਰਕੇ ਇੱਕ ਕਮਜ਼ੋਰ ਬੰਦੇ ਦੀ ਜ਼ਮੀਨ ਦੱਬ ਲੈਂਦਾ, ਲੇਕਿਨ ਅਖੀਰ ਜਿੱਤ ਸੱਚ ਦੀ ਹੋਣੀ ਹੈ। ਲੇਖਾ ਰੱਬ ਮੰਗੇਸੀਆ ਬੈਠਾ ਕੱਢ ਬਹੀ, ਤਲਬਾ ਪਾਉ ਸਨਾਕੀਆ ਬਾਕੀ ਜਿਨਾ ਰਹੀ, ਅਜ਼ਰਾਈਲ ਫਰਿਸ਼ਤਾ ਹੋਸੀ ਆਏ ਤਈ, ਆਵਨ ਜਾਣ ਨਾ ਸੂਝੀ ਭੀੜੀ ਗਲੀ ਭਈ। ਚਾਲੀ ਸਾਲ ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਨਾਲ ਰਿਹਾ, ਸੈਂਤੀ ਤੋਂ ਚਾਲੀ ਸਾਲ, ਚਾਰ ਉਦਾਸੀਆਂ 'ਚ ਇੰਨਾ ਟਾਈਮ ਲੱਗ ਗਿਆ ਸੀ। ਦੋਨੇ ਹੁੰਦੇ ਸੀ। ਗੁਰਬਾਣੀ ਕਹਿੰਦੀ ਹੈ ਨਾ, ਬਾਰਾਂ ਭਾਈ ਗੁਰਦਾਸ ਬਾਰ ਪਹਿਲੀ ਪੌੜੀ ਪੈਂਤੀ ਤੇ, ਬਾਬਾ ਗਿਆ ਬਗਦਾਦ ਨੂੰ ਬਾਹਰ ਜਾਏ ਕੀ ਆਸਾਨਾ, ਇੱਕ ਬਾਬਾ ਆਕਾਰ ਰੂਪ, ਦੂਜਾ ਰਬਾਬੀ ਮਰਦਾਨਾ। ਹੁਣ ਜਦ ਭਾਈ ਮਰਦਾਨਾ ਰੋਜ਼ੇ ਰੱਖਦਾ ਸੀ, ਜੰਗਲ 'ਚ ਪਹਾੜ 'ਚ ਬੈਠੇ ਹੋਣਗੇ, ਤਾਂ ਉਹਦੇ ਰੋਜ਼ੇ ਕੌਣ ਖੁਲਾਉਂਦਾ ਹੋਊਗਾ? ਗੁਰੂ ਨਾਨਕ ਸਾਹਿਬ ਹੀ ਖੁਲਾਉਂਦੇ ਹੋਣਗੇ ਨਾ, ਖੁਲਾਉਂਦੇ ਹੋਣਗੇ ਨਾ, ਜਦੋਂ ਕੋਈ ਬੰਦਾ ਹੈ ਹੀ ਨਹੀਂ ਤੀਸਰਾ। ਇੰਨੇ ਚਾਲੀ ਸਾਲ ਗੁਜ਼ਾਰੇ ਨੇ ਤੇ ਗੁਰੂ ਸਾਹਿਬ ਨੇ ਭਾਈ ਮਰਦਾਨੇ ਨੂੰ ਆਪਣਾ ਭਾਈ ਕਿਹਾ ਸੀ। ਇਸ ਕਰਕੇ ਭਾਈ ਕਹਿੰਦਾ ਛੂਤ ਛਾਤ ਸੰਬੰਧੀ ਗੁਰਮਤਿ ਸਿਧਾਂਤ ਦੇ ਪੰਨਾ ਨੰਬਰ ਅੱਠ ਤੇ ਦਰਜ ਹੈ ਸਿੱਖ ਇਤਿਹਾਸ 'ਚ ਕਿ ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨੇ ਨੂੰ ਆਪ ਹੀ ਭਾਈ ਦੀ ਪਦਵੀ ਦਿੱਤੀ ਸੀ। ਬੰਨਾ ਚਾਲੀ ਸਾਲ ਕੋਈ ਨਾਲ ਰਹਿੰਦਾ। ਹੁਣ ਜਦ ਗੁਰੂ ਨਾਨਕ ਸਾਹਿਬ ਰੋਜ਼ਾ ਖੁਲਾਉਂਦੇ ਹੋਣਗੇ ਤੇ ਕਦੇ ਕਦੇ ਰੱਖਦੇ ਵੀ ਹੋਣਗੇ, ਸਹਿਰੀ ਅਫਤਾਰੀ ਤਾਂ ਗੁਰੂ ਸਾਹਿਬ ਹੀ ਕਰਾਉਂਦੇ ਸੀ ਨਾ, ਤੇ ਸਫ਼ਰ 'ਚ ਹੁੰਦਾ ਬੰਦਾ। ਇਸ ਲਈ ਜੈਨਪੁਰ ਵਾਲਿਓ, ਮੈਂ ਉੱਥੇ ਵੀ ਕੱਲ ਪਰਸੋਂ ਉੱਥੇ ਉਹਨਾਂ ਨੂੰ ਵਧਾਈ ਦਿੱਤੀ ਹੈ ਵੀ ਤੁਸੀਂ ਵਧਾਈ ਦੇ ਪਾਤਰ ਹੋ। ਅੱਜ ਕੀ ਹੈ? ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਦੇ ਵਾਰਸ ਸਿੱਖ ਭਰਾ ਤੇ ਭਾਈ ਮਰਦਾਨਾ ਦੇ ਵਾਰਸ ਮੁਸਲਮਾਨਾਂ ਦੇ ਰੋਜ਼ਾ ਖੁਲਾਉਣਗੇ। ਉਹੀ ਕੰਮ ਜਿਹੜੇ ਗੁਰੂ ਨਾਨਕ ਸਾਹਿਬ ਭਾਈ ਮਰਦਾਨਾ ਕਰਦੇ ਰਹੇ ਤੇ ਅਸੀਂ ਕਰਨਾ ਹੈ ਨਾ। ਇਹ ਉਹ ਚੀਜ਼ ਹੈ ਜਿਹੜੀ ਸੀ ਰੱਬ ਨੇ ਬਾਬਾ ਜੀ ਨੇ ਸ਼ੁਰੂਆਤ ਕੀਤੀ ਹੈ। ਬੈਠ ਕੇ ਲੰਗਰ ਖਾਂਦੇ ਹਾਂ, ਕੋਈ ਭੁੱਖਾ ਨਹੀਂ ਹੁੰਦਾ। ਇਹ ਇੱਕ ਪਿਆਰ ਹੈ ਜਿਹੜਾ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨੇ ਨੇ ਵੰਡਿਆ ਸੀਗੀ। ਆਪਾਂ ਰਲ ਮਿਲ ਕੇ ਉਹਨਾਂ ਦੀਆਂ ਬਣਾਈਆਂ ਹੋਈਆਂ ਸਾਂਝਾਂ ਤੇ ਪਹਿਰਾ ਦੇਣ ਦੀ ਕੋਸ਼ਿਸ਼ ਹੈ ਆਪਣੀ ਦਾ।
ਬੜੇ ਮਨ ਨੂੰ ਆਨੰਦਤਾ ਪ੍ਰਾਪਤ ਹੋਈ ਹੈ ਡਾਕਟਰ ਸਾਹਿਬ ਦੇ ਵਿਚਾਰ ਸੁਣ ਕੇ। ਸਾਰੇ ਤੁਸੀਂ ਆਨੰਦ।